ਵਾਰਡ ਨੰਬਰ ਬਿਆਲੀ ਚ ਲਾਇਆ।
ਜਦੋਂ ਮੈਂ ਦੋ ਹਜ਼ਾਰ ਬਾਈ ਦੇ ਵਿੱਚ ਵਿਧਾਇਕ ਬਣਿਆ ਸੀ, ਵਿਧਾਇਕ ਬਣਨ ਤੋਂ ਪਹਿਲਾਂ ਜਦੋਂ ਗਲੀਆਂ ਮੁਹੱਲਿਆਂ 'ਚ ਜਾ ਕੇ ਲੋਕਾਂ ਦੇ ਕੰਮ- ਅਹ ਕੁੰਡੇ ਖੜਕਾ ਕੇ ਕਹਿੰਦੇ ਸੀ ਵੀ ਮੈਨੂੰ ਵੋਟਾਂ ਪਾਓ, ਸਰਦਾਰ ਭਗਵੰਤ ਸਿੰਘ ਜੀ ਮਾਨ ਨੂੰ ਪਾਓ, ਅਰਵਿੰਦ ਕੇਜਰੀਵਾਲ ਸਾਹਿਬ ਦੀ ਸੋਚ ਤੇ ਵੋਟਾਂ ਪਾਓ।
ਥੋੜਾ ਨੀਚੇ ਰੱਖ।
ਉਹਦੇ ਤੇ ਮੈਂ ਲੋਕਾਂ ਨਾਲ ਵਾਅਦਾ ਕਰਿਆ ਸੀ ਵੀ ਹਰੇਕ ਤੁਹਾਡਾ ਕੰਮ ਤੁਹਾਡੇ ਦਰਵਾਜ਼ੇ ਤੇ ਆ ਕੇ ਕਰਿਆ ਕਰੂੰਗਾ। ਉਹਦੇ ਵਾਸਤੇ ਮੈਂ ਇੱਕ ਆਪਣੀ ਮੋਬਾਈਲ ਆਫਿਸ ਬਣਾਇਆ, ਜਿਹਦੇ ਵਿੱਚ ਸਮੇਂ-ਸਮੇਂ ਤੇ ਅਸੀਂ ਵੱਖ-ਵੱਖ ਵਾਰਡਾਂ 'ਚ ਇਹਨੂੰ ਲਗਾ ਕੇ ਲੋਕਾਂ ਦੇ ਕੰਮ ਸੁਣਦੇ ਹਾਂ। ਜਿੱਥੇ ਲੋਕਾਂ ਦੀਆਂ ਖੁਸ਼ੀਆਂ ਪ੍ਰਾਪਤ ਕਰਦੇ ਹਾਂ, ਉੱਥੇ ਆਪਣੇ ਜੋ ਵਾਅਦਾ ਉਹਦੇ ਤੇ ਖਰੇ ਉਤਰਦੇ ਹਾਂ। ਇਹਦੇ ਲਈ ਬਾਬਾ ਦੀਪ ਸਿੰਘ ਦਾ ਧੰਨਵਾਦ ਕਰਦਾ, ਮਹਾਰਾਜ ਦਾ, ਮਾਨ ਸਾਹਿਬ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਇੰਨੀ ਤਾਕਤ ਦਿੱਤੀ ਹੋਈ ਹੈ। ਆਪਣੇ ਹਲਕੇ ਆਤਮਨਗਰ ਦੀ ਸੰਗਤ ਦਾ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਐਡਾ ਮਾਣ ਦੇ ਕੇ ਮੇਰੇ ਬੋਲਾਂ ਦੇ ਵਿੱਚ ਇੰਨੀ ਤਾਕਤ ਭਰੀ ਹੈ ਕਿ ਸਾਰੇ ਕੰਮ ਹੋ ਗਏ।
ਦੋ ਦਿਨਾਂ ਦੇ ਦੌਰੇ ਤੇ ਨੇ ਜੀ ਕੇਜਰੀਵਾਲ, ਔਰ ਲਗਾਤਾਰ ਦੇਖਦੇ ਪਏ ਕਿ ਕੇਜਰੀਵਾਲ ਤੇ ਭਗਵੰਤ ਮਾਨ ਸਾਹਿਬ ਲੋਕਾਂ ਦੀਆਂ ਮੁਸ਼ਕਲਾਂ ਹੱਲ ਕਰ ਰਹੇ ਨੇ, ਕਿਉਂਕਿ ਤਿੰਨ ਸਾਲ ਪੂਰੇ ਹੋਏ ਨੇ।
ਬਹੁਤ ਖੁਸ਼ੀ ਵਾਲਾ ਦਿਨ ਹੈ ਕਿ ਜਦੋਂ ਸਾਡੇ ਰਾਸ਼ਟਰੀ ਸੁਪਰੀਮੋ ਸ਼੍ਰੀ ਅਰਵਿੰਦ ਕੇਜਰੀਵਾਲ ਸਾਹਿਬ, ਸਾਡੇ ਮ- ਮਾਨਯੋਗ ਮੁੱਖ ਮੰਤਰੀ, ਸਭ ਦੇ ਹਰਮਨ ਪਿਆਰੇ ਸਰਦਾਰ ਭਗਵੰਤ ਸਿੰਘ ਜੀ ਮਾਨ ਅੱਜ ਗਲੀਆਂ ਮੁਹੱਲਿਆਂ ਵਿੱਚ ਘੁੰਮ ਕੇ ਲੋਕਾਂ ਨੂੰ ਇਹ ਪੁੱਛ ਰਹੇ ਨੇ ਕੀ ਦਿੱਕਤਾਂ ਨੇ।
ਯਾਰ, ਕੀ ਕਰੀ ਜਾਂਦਾ ਵੇ?
ਅੱਜ ਜਵਾਹਰ ਨਗਰ ਕੈਂਪ ਵਿੱਚ ਖੁੱਲ੍ਹਾ ਸੰਗਤ ਦਰਸ਼ਨ ਸੀ, ਜਿਹਦੇ ਵਿੱਚ ਮੈਨੂੰ ਵੀ ਸ਼ਾਮਲ ਹੋਣ ਦਾ ਮੌਕਾ ਮਿਲਿਆ। ਬਹੁਤ ਹੀ ਮਨ ਨੂੰ ਖੁਸ਼ ਹੋਇਆ ਜਦੋਂ ਕੱਲੇ ਕੱਲੇ ਮਾਤਾ, ਭੈਣਾਂ, ਬਜ਼ੁਰਗਾਂ ਨੂੰ, ਨੌਜਵਾਨਾਂ ਨੂੰ ਮ- ਆਪਣਾ ਮਾਈਕ ਹੱਥ 'ਚ ਫੜਾ ਕੇ ਪੁੱਛਿਆ, ਦੱਸੋ ਵੀ ਕੀ ਕੰਮ ਹੈ, ਤੇ ਉਹ ਇਹ ਨਹੀਂ ਵੀ ਕੰਮ ਸੁਣ ਕੇ ਚਲੇ ਗਏ, ਮੌਕੇ ਤੇ ਹੀ ਹੱਲ ਕਰੇ, ਚਾਹੇ ਪੁਲਿਸ ਦਾ ਕੰਮ ਹੈ, ਚਾਹੇ ਕਿਸੇ ਵੀ ਮਹਿਕਮੇ ਦਾ ਕੰਮ ਹੈ। ਲੋਕਾਂ ਦੇ ਜਿਹੜੇ ਉਹਨਾਂ ਨੇ ਅੱਜ ਵਿਸ਼ਵਾਸ ਜਿੱਤਿਆ, ਜਿਹੜਾ ਅਮਨ ਅਰੋੜਾ ਜੀ ਸਾਡੇ ਅਹ, ਪ੍ਰਦੇਸ਼ ਪ੍ਰਧਾਨ ਨੇ, ਉਹ ਵੀ ਸਮੇਂ-ਸਮੇਂ ਤੇ ਜਾ ਕੇ ਜਿਹੜਾ ਕੰਮ ਕਰਦੇ ਨੇ। ਅੱਜ ਸੰਜੀਵ ਅਰੋੜਾ ਜੀ ਵੀ ਉੱਥੇ ਮੌਕੇ ਤੇ ਸੀ, ਕੇਜਰੀਵਾਲ ਸਾਹਿਬ ਵੀ ਮੌਕੇ ਤੇ ਸੀ। ਉਹਨਾਂ ਨਾਲ ਜਿੱਥੇ ਮਨ ਦੇ ਵਿੱਚ ਲੋਕਾਂ ਦੇ ਵਿਸ਼ਵਾਸ ਹੁੰਦਾ। ਇੱਕ ਬਜ਼ੁਰਗ ਨੇ ਮਾਈਕ ਫੜ ਕੇ ਇਹ ਕਿਹਾ ਕਿ ਮੈਂ ਯਾਰ ਧੰਨਵਾਦ ਕਰਦਾ ਵੀ ਸਾਡੇ ਕੋਲ ਇੱਥੇ ਐਮਐਲਏ ਸੀ ਆਇਆ, ਤੁਸੀਂ ਇੱਕ ਮੁੱਖ ਮੰਤਰੀ ਰੂਪ ਵਿੱਚ ਆਏ ਹੋ, ਕਿ ਮੈਂ ਕਹਿੰਦਾ ਵੀ ਇਹ ਪਹਿਲੀ ਵਾਰੀ ਜੀਵਨ ਦੇਖਣ ਨੂੰ ਮਿਲਿਆ।
ਤੇ ਲੱਗ ਰਿਹਾ ਕਿ ਇਸ ਤਰ੍ਹਾਂ ਦੇ ਜਿਹੜੇ ਵਿਸ਼ੇਸ਼ ਕੈਂਪ ਹੋਰ ਵੀ ਅੱਗੇ ਚੱਲਣ।
ਇਹ ਜਿਹੜੇ ਅਜਿਹੇ ਕੈਂਪ, ਅਜਿਹੀਆਂ ਮੀਟਿੰਗਾਂ ਜਿਵੇਂ ਆਪਾਂ ਕਰਦੇ ਆ, ਇੱਥੇ ਆਪਾਂ ਬੈਠੇ ਆ, ਇਹ ਹੋਣੀਆਂ ਚਾਹੀਦੀਆਂ ਨੇ। ਇਸ ਤੋਂ ਪਹਿਲਾਂ ਸ਼ਾਇਦ ਤੁਸੀਂ ਸੀਗੇ ਕਿ ਨਹੀਂ, ਜੋਗਿੰਦਰ ਸਿੰਘ ਖਾਲਸਾ ਜੀ ਦੇ ਮਨ ਦੀ ਭਾਵਨਾ ਇਹ ਫੁੱਟ ਫੁੱਟ ਕੇ ਬਾਹਰ ਆ ਰਹੀ ਸੀ ਵੀ ਪਹਿਲਾ ਐਮਐਲਏ ਜਿਹੜਾ ਐ ਗਲੀਆਂ 'ਚ ਜਾ ਕੇ ਸਾਡੇ ਕੰਮ ਕਰਦਾ, ਕਿਉਂਕਿ ਕੰਮ ਕਰਾਂ ਕਿਉਂ ਨਾ, ਇਹਦੇ ਵੱਟੇ ਮੈਨੂੰ ਤਨਖਾਹ ਮਿਲਦੀ ਹੈ, ਲੋਕਾਂ ਨਾਲ ਜੋ ਵਾਅਦਾ ਕਰਿਆ ਉਹਨੂੰ ਵਫਾ ਕਰਨ ਦਾ ਮੇਰਾ ਫਰਜ਼ ਹੈ।
ਕਿਹੜੇ ਕਿਹੜੇ ਮਸਲੇ ਸਾਹਮਣੇ ਆਏ ਆ ਜਿਹੜੇ?
ਤੇ ਲਾ
ਇੱਥੇ ਬਹੁਤ ਤਰ੍ਹਾਂ ਦੇ ਮਸਲੇ ਨੇ, ਬਿਜਲੀ ਦੇ ਨੇ, ਪੁਲਿਸ ਮਹਿਕਮੇ ਨਾਲ, ਹੁਣ ਇੱਕ ਲੜਕੀ ਦੀ ਮੌਤ, ਜਿਨ੍ਹਾਂ ਨੂੰ ਹੱਲ ਹੋ ਕੇ ਲੋਕਾਂ ਨੂੰ ਇੱਕ ਜਿਹੜਾ ਵਿਸ਼ਵਾਸ ਦਿੱਤਾ ਜਾਂਦਾ।
ਕੀ ਦੋ ਹਜ਼ਾਰ ਅਹ, ਆਪਣੇ ਨੇਕ ਕਮਾਈ ਦੇ ਵਿੱਚ ਤੁਸੀਂ ਆਪਣੀ ਆਪਣੀ ਕਮਾਈ ਤੋਂ ਅਲੱਗ-ਅਲੱਗ
ਦੇਖੋ, ਮੇਰਾ ਫਰਜ਼ ਬਣਦਾ ਕਿ ਮੈਂ
ਜੀ।
ਆਪਣੇ ਹਲਕੇ ਦੇ ਲੋਕਾਂ ਦੇ ਦੁੱਖ ਸੁੱਖ ਦੇ ਵਿੱਚ ਖੜਾ। ਉਹ ਬੱਚੀ ਦੇ ਅੱਖਾਂ ਦੇ ਵਿੱਚ ਹੰਝੂ ਸੀਗੇ, ਤਾਂ ਮੇਰਾ ਫਰਜ਼ ਸੀ ਵੀ ਉਹਦੇ ਘਰ ਦੀ ਲਾਈਟ ਨਹੀਂ ਬੁਝਣ ਦੇਣੀ, ਚਾਹੇ ਬਿਜਲੀ ਦਾ ਬਿੱਲ ਮਾਫ ਦੀਏ, ਪਰ ਉਦੋਂ ਉਹਦਾ ਬਹੁਤ ਪੁਰਾਣਾ ਬਿੱਲ ਸੀ, ਉਹ ਭਰ ਨਹੀਂ ਸੀ ਸਕੀ। ਦੋ ਹਜ਼ਾਰ ਰੁਪਇਆ ਮੈਂ ਦਿੱਤਾ, ਜਿਵੇਂ ਕਹਿੰਦੇ ਵੀ ਖਰਬੂਜੇ ਨੂੰ ਦੇਖ ਕੇ ਖਰਬੂਜਾ ਰੰਗ ਬਟਾਉਂਦਾ। ਨੋਨੀ ਜੀ ਨੇ ਦੋ ਹਜ਼ਾਰ ਦਿੱਤਾ, ਇਹਨਾਂ ਨੂੰ ਦੇਖ ਕੇ ਇੱਕ ਸਰਦਾਰ ਜੀ ਨੇ ਹੋਰ, ਜਰਨੈਲ ਸਿੰਘ ਜੀ ਗੁਰੂ ਦਾ ਪਿਆਰਾ, ਉਹਨੇ ਦੋ ਹਜ਼ਾਰ ਦਿੱਤਾ, ਸੱਤ ਹਜ਼ਾਰ ਉਹਦੇ ਕੋਲ ਸੀ, ਪਿੱਛੇ ਕੀ ਰਹਿ ਗਿਆ, ਭਰਿਆ ਗਿਆ। ਉਹਦੀ ਜਿਹੜੀ ਮਨ ਦੀ ਅਸੀਸ ਹੈ, ਉਹਨੇ ਪਤਾ ਨਹੀਂ ਕਿੱਡੇ ਕਿੱਡੇ ਕੰਮ ਕਰ ਦਿੱਤੇ।
ਤੋਂ ਦੇਸ਼ ਵਿਦੇਸ਼ ਅਤੇ ਲੋਕਲ ਸ਼ਹਿਰਾਂ ਦੀਆਂ ਤਰੋ ਤਾਜ਼ੀਆਂ ਖਬਰਾਂ ਦੇਖਣ ਦੇ ਲਈ ਸਾਡਾ ਇਹ YouTube channel Jan Kalyan T V ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਨਾਲ ਹੀ ਬੈਲ ਆਈਕਨ we on ਕਰ ਦਿਓ, ਤਾਂ ਕਿ ਜਦੋਂ ਵੀ ਅਸੀਂ ਨਵੀਂ ਤੋਂ ਨਵੀਂ ਕੋਈ ਨਿਊਜ਼ ਅਪਲੋਡ ਕਰੀਏ ਤਾਂ ਉਹਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਜਲਦ ਤੋਂ ਜਲਦ ਪਹੁੰਚ ਜਾਏ। ਸੋ ਸਬਸਕ੍ਰਾਈਬ ਜਨ ਕਲਿਆਣ ਟੀਵੀ।